ਅੰਦਰ ਤੁਸੀਂ ਦੇਖ ਲਓ ਵੀ ਐਡਾ ਵੱਡਾ ਹਾਲ ਆ, ਤਾਂ ਇਹਦੇ ਅੰਦਰ ਕੋਈ ਏਸੀ ਨਹੀਂ ਲੱਗਿਆ ਹੋਇਆ। ਪੁਰਾਣੀ ਲੁੱਕ ਦੇ ਵਿੱਚ ਜੋ ਵੀ ਚੀਜ਼ਾਂ ਚੱਲਦੀਆਂ ਸੀ, ਉਹ ਚੀਜ਼ਾਂ ਅਸੀਂ ਤਿਆਰ ਕਰਦੇ ਹਾਂ ਮੈਮ।
ਠੀਕ ਹੈ ਜੀ।
ਤਾਂ ਜਿਵੇਂ ਇੱਕ ਕਿਲੇ ਦੀ ਐਂਟਰੀ ਹੁੰਦੀ ਹੈ ਨਾ ਆਪਾਂ ਬਾਹਰਲੀ ਲੁੱਕ ਦੇ ਵਿੱਚ, ਤਾਂ ਇਹ ਮਨਾਰ ਦਿਖਾਇਆ ਗਿਆ ਸੀ।
ਹਾਂਜੀ,
ਹਾਂ, ਮਸ਼ੀਨੀ ਇੱਟ ਜ਼ਿਆਦਾ ਨਹੀਂ ਅਸੀਂ ਵਰਤਦੇ ਹੈਗੇ, ਸਿੰਪਲ ਇੱਟ ਦੇ ਵਿੱਚ ਹੀ ਕੰਮ ਕਰਦੇ ਹਾਂ ਜ਼ਿਆਦਾਤਰ।
ਠੀਕ ਹੈ ਜੀ।
ਸਾਰੇ ਗਾਰਡਰ ਬਾਲੇ ਜਿਵੇਂ ਪੁਰਾਣੇ ਕਹਿ ਦਿੰਦੇ ਆ, ਸਾਲ ਦੇ ਸ਼ਤੀਰ ਪਾ ਕੇ ਮੈਂ ਉਵੇਂ ਬਾਲੇ ਪਾਏ ਹੋਏ ਆ ਇਹਦੇ ਵਿੱਚ। ਤੇ ਆਹ ਚੀਜ਼ ਜਿਹੜੀ ਅੰਦਰਲੀ ਬਣਦੀ ਹੁੰਦੀ ਹੈ, ਇਸ ਨੂੰ ਮੁਲਤਾਨ ਕਿਹਾ ਜਾਂਦਾ ਜੀ।
ਠੀਕ ਹੈ ਜੀ।
ਤੇ ਜਿਹੜੀ ਬਾਹਰਲੀ ਆ ਡਾਟ ਲੱਗਦੀ ਹੁੰਦੀ ਹੈ, ਇਹਨੂੰ ਸਰਾਹੀ ਡਾਟ ਕਹਿ ਦਿੰਦੇ ਆ। ਭਾਰਤਾਂ ਦੀ ਤਿੱਲੀਆਂ ਸ਼ੁਰੂ ਕਰਦੇ ਹਾਂ, ਤਿੱਲੀ ਦਾ ਨਹੀਂ ਪਤਾ ਹੋਣਾ ਵੀ ਕਿਸ ਚੀਜ਼ ਨੂੰ ਕਹਿੰਦੇ ਆ। ਥੋੜ੍ਹਾ ਜਿਹਾ ਸਾਡੇ ਬਾਪੂ ਨੇ ਸਾਨੂੰ ਗਿਆਨ ਦਿੱਤਾ ਤਾਂ ਉਹ ਚੱਲ ਰਿਹਾ ਸਾਡੇ ਕੋਲ ਵੀ। ਕਲਾਸੀਕਲ ਦੇ ਵਿੱਚ ਅਸੀਂ ਜਿਵੇਂ ਕਲਾਸੀਕਲ ਲੁੱਕ ਦੀਆਂ ਕੋਠੀਆਂ, ਹਵੇਲੀਆਂ, ਤਾਂ ਅਸੀਂ ਮੰਦਰ ਗੁਰਦੁਆਰਿਆਂ ਦੇ ਕੰਮ ਵੀ ਕਰਦੇ ਹਾਂ।
ਠੀਕ ਹੈ ਜੀ।
ਹਾਂਜੀ।
ਸਤਿ ਸ਼੍ਰੀ ਅਕਾਲ ਦੋਸਤੋ। ਕਲਾਸੀਕਲ ਦੇ ਵਿੱਚ ਮਤਲਬ ਜੇ ਕਹਿ ਦਈਏ ਨਾ, ਬਹੁਤ ਵਧੀਆ ਮਿਸਤਰੀ ਲੈ ਕੇ ਆਏ, ਮਿਸਤਰੀ ਦੇ ਨਾਲੋਂ ਇੱਕ ਚੰਗਾ ਇਨਸਾਨ ਵੀ ਲੈ ਕੇ ਆਏ ਆ ਬਾਈ ਵਿਨੋਦ। ਇੰਸਟਾਗ੍ਰਾਮ, ਫੇਸਬੁੱਕ ਤੇ ਸਾਰਿਆਂ ਨੇ ਦੇਖੀ ਹੋਣਾ, ਬਹੁਤ ਸੋਹਣਾ ਇਹਨਾਂ ਦਾ ਕੰਮ ਹੈਗਾ। ਤੇ ਅੱਜ ਅਸੀਂ ਪਹੁੰਚੇ ਹੋਏ ਹਾਂ ਜੀਂਦ ਦੇ ਵਿੱਚ, ਹਰਿਆਣਾ ਦੇ ਵਿੱਚ, ਤੇ ਤੁਹਾਨੂੰ ਇੱਥੇ ਸਾਰਾ ਆਪਾਂ ਕੰਮ ਦਿਖਾਵਾਂਗੇ ਤੇ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ। ਸਤਿ ਸ਼੍ਰੀ ਅਕਾਲ ਜੀ।
ਬਾਈ ਵਿਨੋਦ, ਜੇ ਕਹਿ ਦਈਏ ਨਾ, ਨਾਮ ਦੱਸਣ ਦੀ ਲੋੜ ਨਹੀਂ ਹੈਗੀ, ਪਰ ਕੰਮ ਜ਼ਰੂਰ ਦਿਖਾਉਣਾ ਹੈਗਾ ਤੁਹਾਡਾ ਅੱਜ।
ਧੰਨਵਾਦ। ਸਹੀ ਗੱਲ ਹੈ।
ਤੇ ਬਹੁਤ ਸੋਹਣਾ ਲੱਗਦਾ ਤੁਹਾਡੀਆਂ ਵੀਡੀਓ ਦੇਖਦੇ ਸੀ, ਬਹੁਤ ਸੋਹਣੇ ਤਰੀਕੇ ਨਾਲ ਤੁਸੀਂ ਕੰਮ ਕਰਦੇ ਹੋ।
ਹਾਂਜੀ ਹਾਂਜੀ ਹਾਂਜੀ।
ਤੇ ਬਾਈ ਜੇ ਗੱਲ ਕਰੀਏ, ਸਭ ਤੋਂ ਪਹਿਲਾਂ ਆਪਾਂ ਕਿਹੜਾ ਕਿਹੜਾ ਕੰਮ ਕਰਦੇ ਹਾਂ ਕਲਾਸੀਕਲ ਦੇ ਵਿੱਚ?
ਕਲਾਸੀਕਲ ਦੇ ਵਿੱਚ ਅਸੀਂ ਜਿਵੇਂ ਕਲਾਸੀਕਲ ਲੁੱਕ ਦੀਆਂ ਕੋਠੀਆਂ, ਹਵੇਲੀਆਂ, ਤਾਂ ਅਸੀਂ ਮੰਦਰ ਗੁਰਦੁਆਰਿਆਂ ਦੇ ਕੰਮ ਵੀ ਕਰਦੇ ਹਾਂ।
ਠੀਕ ਹੈ ਜੀ।
ਹਾਂਜੀ, ਵੀ ਇਹਦੇ ਵਿੱਚ ਇਹ ਆਰਚਾਂ, ਗੁੰਮਜਾਂ ਦਾ ਸਾਰਾ ਕੰਮ ਕਰਦੇ ਹਾਂ ਅਸੀਂ।
ਮਤਲਬ ਜੋ ਕਲਾਸੀਕਲ ਪੁਰਾਣੀਆਂ ਹਵੇਲੀਆਂ ਆਪਾਂ ਦੇਖਦੇ ਹਾਂ।
ਪੁਰਾਣਾ ਪੁਰਾਣਾ ਜਿਵੇਂ ਆਪਣੇ ਪੁਰਾਣੀ ਲੁੱਕ ਦੇ ਵਿੱਚ ਜੋ ਵੀ ਚੀਜ਼ਾਂ ਚੱਲਦੀਆਂ ਸੀ, ਉਹ ਚੀਜ਼ਾਂ ਅਸੀਂ ਤਿਆਰ ਕਰਦੇ ਹਾਂ ਮੈਮ ਤਾਂ।
ਠੀਕ ਹੈ ਜੀ। ਠੀਕ ਹੈ ਬਾਈ।
ਹਾਂਜੀ
ਤੇ ਬਾਈ ਇਹ ਜਿਹੜੀ ਆਪਾਂ ਦੇਖ ਰਹੇ ਹਾਂ, ਇਹ ਘਰ ਤਿਆਰ ਕੀਤਾ ਹੋਇਆ, ਇਹ ਕਿਹੜੀ ਜਗ੍ਹਾ ਤੇ ਹੈ ਇਹ?
ਹਾਂਜੀ ਹਾਂਜੀ। ਇਹ ਬਾਈ ਜੀਂਦ ਦੇ ਵਿੱਚ ਪਿੰਡ ਪੈ ਜਾਂਦਾ, ਤਾਂ ਉੱਥੇ ਦਾ ਕੰਮ ਹੋਇਆ ਵਾ।
ਠੀਕ। ਕਿੰਨੇ ਸਾਲ ਪਹਿਲਾਂ ਇਹ ਕੀਤਾ ਸੀਗਾ ਜੀ?
ਹਾਂਜੀ। ਇਹ ਤਕਰੀਬਨ 3 ਕੁ ਸਾਲ ਹੋ ਗਏ ਇਸ ਕੰਮ ਨੂੰ ਹੋਏ ਨੂੰ।
3 ਸਾਲ ਪਹਿਲਾਂ।
ਹਾਂਜੀ
ਬਾਈ ਪਹਿਲਾਂ ਆਪਾਂ ਸਾਰਾ ਬਾਹਰ ਤੋਂ ਦਿਖਾ ਦਈਏ, ਬਾਹਰ ਆਪਾਂ ਕੀ ਕੀ ਵੱਖਰਾ ਕੀਤਾ ਇਹ 'ਚ, ਫਿਰ ਆਪਾਂ ਅੰਦਰ ਚੱਲਾਂਗੇ ਜੀ।
ਹਾਂਜੀ। ਬਾਹਰਲੀ ਲੁੱਕ ਦੇ ਵਿੱਚ ਆਪਾਂ ਦੇਖੋ, ਜਿਵੇਂ ਆਪਾਂ ਸ਼ੁਰੂ ਦੇ ਵਿੱਚ ਆਪਾਂ ਦੇਖਦੇ ਹਾਂ, ਤਾਂ ਜਿਵੇਂ ਇੱਕ ਕਿਲੇ ਦੀ ਐਂਟਰੀ ਹੁੰਦੀ ਹੈ ਨਾ ਆਪਾਂ ਬਾਹਰਲੀ ਲੁੱਕ ਦੇ ਵਿੱਚ, ਤਾਂ ਇਹ ਮਨਾਰ ਦਿਖਾਇਆ ਗਿਆ ਸੀ।
ਜੀ ਹਾਂਜੀ, ਠੀਕ ਹੈ ਜੀ।
ਠੀਕ ਹੈ। ਆਹ ਰੂਮ ਦੇ ਵਿੱਚ ਜਿਵੇਂ ਵਿੰਡੋਆਂ ਬਣੀ ਹੋਈਆਂ, ਵਿੰਡੋਆਂ ਦੇ ਉੱਪਰ ਆਰਚਾਂ ਦਿਖਾ ਕੇ ਆਹ ਪੁਰਾਣੀ ਲੁੱਕ ਦਿਖਾਈ ਹੋਈ ਆ ਵੀ ਜਿਵੇਂ ਬਣਦੀ ਹੁੰਦੀ ਹੈ।
ਠੀਕ ਹੈ ਜੀ।
ਉੱਪਰ ਜਿਵੇਂ ਉਹ ਪੁਰਾਣੇ ਕਹਿ ਦਿੰਦੇ ਨੇ ਵੀ ਟੋਡਾ ਪੱਟੀ ਲੱਗਦੀ ਹੁੰਦੀ ਆ ਪੁਰਾਣੇ ਲੋਕ, ਉਹਦੇ ਭਾਸ਼ਾ ਦੇ ਵਿੱਚ ਮਿਸਤਰੀਆਂ ਦੇ ਸਾਡੇ ਕਹਿੰਦੇ ਟੋਡਾ ਪੱਟੀ ਲੱਗੀ ਹੋਈ ਹੈ ਸਾਰਿਆਂ ਨੂੰ ਮੈਨੂੰ ਤਾਂ ਲਾ ਕੇ।
ਠੀਕ ਹੈ ਜੀ।
ਹਾਂਜੀ। ਤਾਂ ਸਾਰਾ ਇਹਦੇ ਵਿੱਚ ਬ੍ਰਿਕ ਵਰਕ ਹੋਇਆ ਵਾ, ਸਿੰਪਲ ਇੱਟ ਦੇ ਵਿੱਚ ਕੰਮ ਹੋਇਆ ਵਾ ਸਾਰਾ।
ਹਾਂ, ਇਹ ਇੱਕ ਚੀਜ਼ ਮੈਂ ਪੁੱਛਣੀ ਸੀਗੀ, ਜ਼ਿਆਦਾਤਰ ਆਪਾਂ ਨੂੰ ਇਹ ਹੁੰਦਾ ਵੀ ਮਸ਼ੀਨੀ ਇੱਟ 'ਚ ਇਹ ਕੰਮ ਹੋ ਸਕਦਾ, ਮਤਲਬ ਤੁਸੀਂ ਸਿੰਪਲ ਇੱਟ 'ਚ ਹੀ ਕਰਦੇ ਹੋ ਬਾਈ?
ਹਾਂਜੀ। ਨਹੀਂ, ਇਹ ਸਿੰਪਲ ਇੱਟ 'ਚ ਕੰਮ ਕਰਦੇ ਆ ਜੀ, ਮਸ਼ੀਨੀ ਇੱਟ ਜ਼ਿਆਦਾ ਨਹੀਂ ਅਸੀਂ ਵਰਤਦੇ ਹੈਗੇ, ਸਿੰਪਲ ਇੱਟ ਦੇ ਵਿੱਚ ਹੀ ਕੰਮ ਕਰਦੇ ਹਾਂ ਜ਼ਿਆਦਾਤਰ।
ਠੀਕ ਹੈ ਜੀ। ਤੇ ਆਹ ਲਓ ਵੀ ਦੋਸਤੋ, ਤੁਸੀਂ ਨਾ ਆਹ ਚੀਜ਼ਾਂ ਤੁਸੀਂ ਚੈੱਕ ਕਰੋ, ਕੁਆਲਿਟੀ ਬਾਈ ਦੀ ਕਿੰਨੀ ਸਫਾਈ ਹੋਈ ਹੈ ਸਿੰਪਲ ਇੱਟ ਦੇ ਵਿੱਚ।
ਹਾਂਜੀ।
ਦਿਹਾੜੀਆਂ ਤਾਂ ਬਾਈ ਇਹ ਬਹੁਤ ਖਾ ਜਾਂਦਾ ਹੋਊ ਇੱਕ ਇੱਕ, ਹਨਾ ਬਾਈ ਜੇ ਕਹਿ ਦਈਏ।
ਕੰਮ ਤਾਂ ਟਾਈਮ ਤਾਂ ਲੱਗਦਾ ਜੀ। ਦੇਖੋ, ਜੇ ਕੰਮ ਕਰਾਂਗੇ ਤਾਂ ਮਿਹਨਤ ਦਾ ਹੀ ਮੁੱਲ ਪੈਂਦਾ ਜੀ ਕਹਿੰਦੇ।
ਠੀਕ ਹੈ ਜੀ।
ਹਾਂ, ਜੇ ਸਹੀ ਕੰਮ ਕਰਾਂਗੇ ਤਾਂ ਸਹੀ ਟਾਈਮ ਵੀ ਲੱਗੂਗਾ ਜੀ ਉਸਨੂੰ।
ਸਹੀ ਟਾਈਮ ਵੀ ਲੱਗੂਗਾ, ਫੇਰ ਹੀ ਇਹ ਗਲਾਈਆਂ, ਇਹ ਸਾਰੀਆਂ ਸਿਸਟਮ ਜਿਹੜਾ ਬਣਦਾ ਉਹ ਤਾਂ ਹੀ ਬਣਦਾ ਜੇ ਤੇ ਲੰਮਾ ਲੰਮਾ ਸਮਾਂ ਮਿਹਨਤ ਕਰਾਂਗੇ, ਹਨਾ ਚੀਜ਼ ਜੀ।
ਹਾਂਜੀ ਹਾਂਜੀ ਹਾਂਜੀ। ਹਾਂ ਜੀ, ਮਿਹਨਤ ਨਾਲ ਹੀ ਆਏ।
ਤੇ ਜੀ
ਹੁਣ ਤੁਸੀਂ ਦੇਖ ਰਹੇ ਹੋ ਜਿੰਨਾ ਵੀ ਹੈ ਨਾ ਜੀ, ਆਪਾਂ ਗੇਟ ਜਿਵੇਂ ਆਹ ਬਣਾਇਆ ਹੋਇਆ, ਸਾਰੀ ਮੈਂ ਸਰਾਹੀ ਡਾਟਾਂ ਲਾ ਕੇ ਮੈਂ ਜਿਵੇਂ ਪੁਰਾਣੇ ਬਣੇ ਹੁੰਦੇ ਜੀ। ਠੀਕ ਹੈ ਜੀ।
ਹਾਂਜੀ,
ਇੱਕ ਟ੍ਰਡੀਸ਼ਨਲ ਲੁੱਕ ਜੀ ਦੀ ਹੋਈ ਆ ਇਸ ਨੂੰ ਮੈਂ ਆਪਣੇ ਤਰਫੋਂ।
ਹੈਂ, ਪੈਰ ਬਣਦੇ ਆ, ਜਿਵੇਂ ਇਹਨੂੰ ਮੋਜ ਪੈਰ ਕਹਿ ਦਿੰਦੇ ਆ, ਹੇਠਾਂ ਨੂੰ ਤਿਆਰ ਕਰਕੇ ਤਾਂ ਉੱਪਰਲੀ ਲੁੱਕ ਬਣਾਈ ਆ ਇਹਦੀ ਗੇਟ ਦੀ।
ਠੀਕ ਹੈ ਜੀ।
ਤਾਂ ਡਾਟ ਸ਼ੁਰੂ ਕਰੀ ਆ, ਡਾਟ ਦੇ ਸਾਈਡਾਂ ਦੇ ਵਿੱਚ ਉੱਪਰੋਂ ਟੋਡੇ ਲਾ ਕੇ ਜਿਵੇਂ ਪੁਰਾਣੇ ਬਣਦੇ ਹੁੰਦੇ ਸੀ।
ਠੀਕ ਹੈ ਜੀ। ਆਹ ਟੋਡੇ ਕਹਿੰਦੇ ਉਧਰ ਵੀ ਲੱਗੇ ਹੋਏ ਨੇ, ਮਤਲਬ ਬਹੁਤ ਪਿਆਰੇ ਲੱਗਦੇ ਆ ਵੀ ਹਨਾ ਬਾਈ।
ਹਾਂ ਜੀ, ਟੋਡੇ ਉਹ ਬਣਾਏ ਹੋਏ ਆ। ਹਾਂਜੀ
ਇਹਨਾਂ ਨੇ ਆਪਣੀ ਵਿਲੱਖਣੀ ਜੇ ਕਹਿ ਦਈਏ ਰੂਪ ਦੇਣਾਗਾ। ਤੇ ਬਈ ਅੰਦਰ ਚੱਲੀਏ, ਉਹ ਤੋਂ ਪਹਿਲਾਂ ਨਾ ਇੱਕ ਪਿੱਤਲ ਵਾਲਾ ਦਰਵਾਜ਼ਾ ਵੀ ਬਹੁਤ ਸੋਹਣਾ ਲੱਗਿਆ, ਇਹ ਵੀ ਸਾਰਾ ਸਾਗਵਾਨ ਦੀ ਲੱਗਿਆ ਹੋਇਆ।
ਹਾਂਜੀ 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 ਹਾਂ, ਸਾਗਵਾਨ ਦਾ ਕੰਮ ਹੋਇਆ ਬਾਈ ਸਾਰਾ।
ਠੀਕ ਹੈ ਜੀ। ਤੇ ਆਜੋ ਬਾਈ ਫਿਰ ਅੰਦਰ ਚੱਲਦੇ ਹਾਂ।
ਹਾਂਜੀ ਬਾਈ।
ਤੇ ਦੋਸਤੋ ਇੱਕ ਚੀਜ਼ ਇੱਥੇ ਖਾਸ ਹੋਰ ਹੈ, ਅੱਗੇ ਬਾਈ ਹੋਰੀ ਦੱਸਣਗੇ ਵੀ ਜਿਹੜਾ ਇਹ ਘਰ ਬਣਿਆ ਨਾ, ਜਿਹੜਾ ਦਾ ਮੇਨ ਆਪਾਂ ਕਹਿੰਦੇ ਲੌਬੀ ਕਹਿ ਦਈਏ, ਆਹ ਤਾਂ ਦਰਵਾਜ਼ਾ ਹੀ ਆ ਗਿਆ, ਮੇਨ ਐਂਟਰੀ ਆਈ ਗਲੀ 'ਚ।
ਹਾਂਜੀ ਹਾਂਜੀ ਹਾਂਜੀ। ਮੇਨ ਐਂਟਰੀ ਹੋ ਗਈ। ਹਾਂਜੀ, ਮੇਨ ਐਂਟਰੀ ਦੇ ਵੜਨ ਸਾਰ ਜਿਵੇਂ ਆਪਾਂ ਲੋਬੀ ਕਹਿ ਰਹੇ ਹਾਂ ਖੁੱਲ੍ਹਾ।
ਤੇ ਪਰ ਹਾਂਜੀ
ਆਹ ਦੇਖੋ ਤੁਸੀਂ ਉੱਪਰ ਛੱਤ ਵੱਲ ਵੀ ਨਿਗਾਹ ਮਾਰੋਗੇ, ਸਾਰੇ ਇਹ 'ਚ ਲੈਂਟਰ ਨਹੀਂ ਪਾਇਆ ਹੋਇਆ ਜੀ ਆਪਾਂ।
ਠੀਕ, ਠੀਕ ਹੈ ਜੀ।
ਸਾਰੇ ਗਾਰਡਰ ਬਾਲੇ ਜਿਵੇਂ ਪੁਰਾਣੇ ਕਹਿ ਦਿੰਦੇ ਆ, ਸਾਲ ਦੇ ਸ਼ਤੀਰ ਪਾ ਕੇ ਮੈਂ ਉਵੇਂ ਬਾਲੇ ਪਾਏ ਹੋਏ ਆ ਇਹਦੇ ਵਿੱਚ।
ਠੀਕ ਹੈ ਜੀ।
ਤਾਂ ਅੰਦਰ ਤੁਸੀਂ ਦੇਖ ਲਓ ਵੀ ਐਡਾ ਵੱਡਾ ਹਾਲ ਆ, ਤਾਂ ਇਹਦੇ ਅੰਦਰ ਕੋਈ ਏਸੀ ਨਹੀਂ ਲੱਗਿਆ ਹੋਇਆ।
ਹਾਂ, ਇਹ ਵੀ ਇੱਕ ਖਾਸ ਚੀਜ਼ ਹੈਗੀ।
ਹਾਂਜੀ
ਮਤਲਬ ਜੇ ਆਪਾਂ ਕਹਿ ਦਈਏ ਵੀ ਚੀਜ਼ ਘਰ ਜਦੋਂ ਬਣਾਉਣੇ ਆ ਉਹਦੇ ਪਿੱਛੇ ਬੈਨੀਫਿਟ ਕੀ ਨੇ ਲੌਂਗ ਟਰਮ, ਤਾਂ ਏਸੀ ਦੇ ਪਿੱਛੇ ਬਈ ਕੀ ਆਪਾਂ ਕਾਰਨ ਕੀਤਾ ਇਹ 'ਚ ਮਤਲਬ ਵੱਖਰਾ?
ਹਾਂਜੀ ਹਾਂਜੀ। ਕਾਰਨ ਦੇਖੋ, ਜਿਵੇਂ ਆ ਮੇਨ ਦੀਵਾਰਾਂ ਨੇ, ਆ ਦੀਵਾਰਾਂ ਸਾਰੀਆਂ ਆਪਾਂ ਚੌੜੀਆਂ ਰੱਖੀ ਹੋਈਆਂ ਜੀ।
ਠੀਕ ਹੈ ਜੀ।
ਜਿਵੇਂ ਆਪਾਂ ਵਾਸਤੂ ਦੇ ਹਿਸਾਬ ਨਾਲ ਕਹਿ ਦਈਏ ਜਾਂ ਵੈਸੇ ਵੀ ਆਪਾਂ ਨੋਰਮਲ ਜੇ ਆਪਾਂ ਪੁਰਾਣੇ ਬੁੜਿਆਂ ਦੀ ਗੱਲਾਂ ਕਰੀਏ ਤਾਂ ਉਹ ਕਹਿੰਦੇ ਹੁੰਦੇ ਵੀ ਦੀਵਾਰਾਂ ਚੌੜੀਆਂ ਹੋਣੀਆਂ ਚਾਹੀਦੀਆਂ, ਕਿਉਂਕਿ ਉਹਦੇ ਨਾਲ ਇੱਕ ਤਾਂ ਠੰਡ ਨਹੀਂ ਅੰਦਰ ਆਉਣ ਦਿੰਦੀਆਂ, ਜ਼ਿਆਦਾ ਗਰਮੀ ਨਹੀਂ ਅੰਦਰ ਆਉਣ ਦਿੰਦੀਆਂ ਹੈਗੀਆਂ ਉਹ।
ਠੀਕ ਹੈ ਜੀ। ਠੀਕ ਹੈ। 14 ਇੰਚੀ ਹੈ ਬਈ ਇਹ?
ਹਾਂ, 14 ਇੰਚੀ ਦੀਵਾਰ ਹੋਈ ਵੀ ਆ ਸਾਰੀ।
ਠੀਕ ਹੈ ਜੀ। ਤੇ ਆਹ ਦੇਖੋ ਦੋਸਤੋ, ਤੁਸੀਂ ਦੇਖ ਵੀ ਸਕਦੇ ਹੋ।
ਹਾਂ ਜੀ।
ਤੇ ਇੱਥੇ ਅਸੀਂ ਬੈਠ ਕੇ ਚਾਹ ਪੀ ਰਹੇ ਸੀ ਨਾ, ਉਦੋਂ ਹੀ ਪਤਾ ਲੱਗਿਆ, ਮੈਂ ਕਿਹਾ ਬਈ ਏਸੀ ਚੱਲਦਾ ਕਿਸੇ ਪਾਸੇ, ਪਰ ਬਿਨਾਂ ਏਸੀ ਤੋਂ ਜੇ ਕਹਿ ਦਈਏ ਪੂਰਾ ਠੰਡਾ ਜੇ ਹਾਲ ਆ ਜਿਹੜਾ ਲੌਬੀ ਆ ਤੇ ਨਜ਼ਰ ਆਉਂਦੀ ਆ।
ਹਾਂ ਹਾਂਜੀ ਹਾਂਜੀ
ਬਈ ਇੱਥੇ ਗੱਲ ਹੋਈ ਛੱਤ ਦੀ, ਇਸ ਤੋਂ ਬਾਅਦ ਬਈ ਜੇ ਗੱਲ ਕਰੀਏ ਨਾ ਇੱਧਰ ਵਾਲੇ ਪਾਸੇ ਆਪਾਂ ਗੱਲ ਕਰੀਏ, ਇੱਕ ਤਾਂ ਨਾ ਆਪਾਂ ਆਹ ਦੱਸੀਏ ਵੀ ਅਸੀਂ ਤਾਂ ਜਿਵੇਂ ਨਾਰਮਲ ਕਹਿ ਦਿੰਦੇ ਆ ਵੀ ਇਹਨੂੰ ਸਰਾਹੀ ਕਹਿ ਦਿੰਦੇ ਆ ਤੇ ਡਾਟ, ਮਤਲਬ ਇਹ ਕਿੰਨੇ ਕੁ ਤਰ੍ਹਾਂ ਦੇ ਹੁੰਦੇ ਤੇ ਇਹ ਕਿਹੜੀਆਂ ਕਿਹੜੀਆਂ ਆਪਾਂ ਲਾਈਆਂ ਨੇ?
ਹੂੰ ਹਾਂਜੀ। ਹਾਂ, ਸਰਾਹੀ ਡਾਟ ਲੱਗਦੀ ਹੈ। ਹਾਂ, ਕਈ ਤਰ੍ਹਾਂ ਦੀਆਂ ਡਾਟਾਂ ਹੁੰਦੀਆਂ ਜੀ, ਹਜ਼ਾਰਾਂ ਤਰ੍ਹਾਂ ਦੀਆਂ ਡਾਟਾਂ, ਅਤੇ ਸਾਰੀਆਂ ਡਾਟਾਂ ਦੇ ਅਲੱਗ-ਅਲੱਗ ਨਾਮ ਹੁੰਦੇ ਆ ਜੀ।
ਠੀਕ ਹੈ ਜੀ।
ਠੀਕ ਹੈ ਜੀ। ਜਿਵੇਂ ਹੁਣ ਆਪਾਂ ਇਹਦੀ ਅੰਦਰਲੀ ਲੁੱਕ ਦਿਖਾਵਾਂਗੇ, ਜੇ ਆਪਾਂ ਦੂਸਰੇ ਪਾਸੇ ਜਾਵਾਂਗੇ ਤਾਂ ਆਹ ਚੀਜ਼ ਜਿਹੜੀ ਅੰਦਰਲੀ ਬਣਦੀ ਹੁੰਦੀ ਹੈ, ਇਸ ਨੂੰ ਮੁਲਤਾਨ ਕਿਹਾ ਜਾਂਦਾ ਜੀ।
ਠੀਕ ਹੈ ਜੀ।
ਅਤੇ ਜਿਹੜੀ ਬਾਹਰਲੀ ਆ ਡਾਟ ਲੱਗਦੀ ਹੁੰਦੀ ਹੈ, ਇਹਨੂੰ ਸਰਾਹੀ ਡਾਟ ਕਹਿ ਦਿੰਦੇ ਆਪਾਂ ਜੀ। ਮੈਮ, ਸਰਾਹੀ ਡਾਟ ਜਿਹੜੀ ਚੂੜੀਆਂ ਵਾਲੀ ਬਣਦੀ ਹੁੰਦੀ ਆ, ਆਪਾਂ ਕਹਿੰਦੇ ਹਾਂ ਇਹਨੂੰ ਆਪਣੇ ਹਾਂ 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 ਸਰਾਹੀ ਕਹਿੰਦੇ ਹਾਂ, ਚੂੜੀਆਂ ਵਾਲੀ ਡਾਟ ਕਹਿੰਦੇ ਜਾਂ ਹੈ ਨੀ, ਇਹਨੂੰ ਸਰਾਹੀ ਕਿਹਾ ਜਾਂਦਾ ਜੀ ਮੈਮ ਤਾਂ।
ਅੱਛਾ, ਬਾਹਰਲੀ ਨੂੰ ਸਰਾਹੀ ਡਾਟ ਕਹਿੰਦੇ ਨੇ, ਮਤਲਬ ਆਪਣੇ ਆਮ ਭਾਸ਼ਾ 'ਚ ਜੇ ਕਹਿ ਦਈਏ ਆਮ ਬੰਦੇ ਨੂੰ ਤਾਂ ਸਰਾਹੀ ਪਤਾ ਹੁੰਦਾ ਇਕੱਲਾ। ਠੀਕ ਹੈ ਜੀ। ਠੀਕ ਹੈ ਜੀ।
ਹਾਂ, ਬਾਕੀ ਹੋਰ ਵੀ ਜਿੰਨੀ ਵੀ ਤਰ੍ਹਾਂ ਦੀਆਂ ਡਾਟਾਂ ਹੋਣਗੀਆਂ, ਉਹਨਾਂ ਦੇ ਅਲੱਗ-ਅਲੱਗ ਨਾਮ ਹੁੰਦੇ ਨੇ ਸਾਰਿਆਂ ਦੇ।
ਮਤਲਬ ਠੀਕ ਹੈ ਜੀ।
ਹਾਂ ਜੀ।
ਇੱਧਰੋਂ ਬਈ ਇਹ ਬੰਦ ਦੀ ਆਪਸ਼ਨ ਦਿੱਤੀ ਹੈ ਮਤਲਬ, ਅੱਛਾ ਇੱਧਰੋਂ ਬੰਦ ਆ ਗਈ ਹੈ ਨਾ।
ਹਾਂ ਜੀ, ਇਹ ਬਣਦਾ ਹਾਂ ਜੀ ਪਿੱਛੇ।
ਠੀਕ ਹੈ ਜੀ।
ਹਾਂ ਜੀ।
ਤੇ ਲਓ ਵੀ ਦੋਸਤੋ, ਮਤਲਬ ਜੇ ਕਹਿ ਦਈਏ ਨਾ ਇੱਥੇ ਖੜੇ ਦੀ ਫੋਟੋ ਖਿੱਚਣੀ ਹੈ ਤਾਂ ਵੀ ਪੂਰੀ ਘੈਂਟ
ਹਾਂ, ਫੋਟੋ ਜਾਂ ਸੀਨਰੀ, ਇੱਥੇ ਪਿੱਛੇ ਸੀਨਰੀ ਮਾਲਕ ਕਹਿੰਦੇ ਵੀ ਸੀਨਰੀ ਬਣਵਾਵਾਂਗੇ ਇੱਥੇ, ਤਾਂ ਉਹਦੇ ਨਾਲ ਵਧੀਆ ਹੋਊਗਾ।
ਜੀ।
ਅਤੇ ਇੱਥੇ ਆਉਣ ਵਾਲੇ ਟਾਈਮ 'ਚ ਉਹ ਕਹਿ ਰਹੇ ਵੀ ਇੱਥੇ ਸਿਗੜੀ ਦਾ ਬਣਾਵਾਂਗੇ ਇੱਕ, ਵੀ ਜਿਵੇਂ ਅੱਗ ਸੇਕਣ ਵਾਸਤੇ ਜਿਵੇਂ ਸਿਆਲ ਦੇ ਵਿੱਚ ਵੀ ਉਹ ਬਣਾਵਾਂਗੇ ਇੱਥੇ ਅੰਦਰਲੇ ਪਾਸੇ।
ਠੀਕ ਹੈ, ਇਹ ਪੁਰਾਣੀਆਂ ਹਵੇਲੀਆਂ 'ਚ ਹੁੰਦੇ ਸੀ ਹਨਾ।
ਹਾਂ, ਇਹ ਪੁਰਾਣੀਆਂ ਹਵੇਲੀਆਂ ਜਿਵੇਂ ਬਣੀਆਂ ਹੁੰਦੀਆਂ ਜੀ।
ਠੀਕ ਹੈ ਜੀ।
ਹਾਂ ਜੀ।
ਮਤਲਬ ਵੀ ਗਰਮੀ ਦਾ ਪ੍ਰਬੰਧ ਤਾਂ ਆਪਣਾ ਹੋ ਹੀ ਗਿਆ ਇੱਥੇ, ਠੰਡਾ ਦਾ ਵੀ ਉਹ ਆ।
ਹਾਂ ਜੀ।
ਤੇ ਬਈ ਹੁਣ ਇਸ ਤੋਂ ਬਾਅਦ ਦੇਖੀਏ ਨਾ, ਇੱਕ ਪਹਿਲਾਂ ਆਪਣੇ ਕੋਠੀਆਂ ਹਵੇਲੀਆਂ 'ਚ ਦਰਵਾਜ਼ਿਆਂ 'ਚ ਇੱਕ ਆਲੇ ਹੁੰਦੇ ਸੀਗੇ, ਤੇ ਇਹ ਬਈ ਕਿਹੜਾ ਆਲਾ ਤੇ ਇਹ ਬਣੇ ਹੀ ਬਹੁਤ ਸੋਹਣਾ ਹੋਇਆ।
ਹਾਂ ਜੀ। ਹਾਂਜੀ ਹਾਂਜੀ ਹਾਂ ਜੀ, ਇਹ ਆਲੇ ਬਣਾਏ ਹੋਏ ਆ, ਜਿਵੇਂ ਹੁਣ ਪੁਰਾਣੇ ਆਪਾਂ ਦੇਖਦੇ ਹੁੰਦੇ ਸੀ ਤਾਂ ਉਹਦੇ ਵਿੱਚ ਸਮਾਨ ਸਮੂਨ ਰੱਖਣ ਵਾਸਤੇ ਆਮ ਘਰਾਂ ਦੇ ਵਿੱਚ ਛੋਟੀ ਛੋਟੀ ਚੀਜ਼ਾਂ ਬਣਾਈ ਹੁੰਦੀਆਂ ਸੀ।
ਜੀ।
ਉਹਨਾਂ ਦਾ ਰੀਜਨ ਇਹੀ ਹੁੰਦਾ, ਜਿਵੇਂ ਸਮਾਨ ਰੱਖਣ ਨੂੰ ਪਹਿਲਾਂ ਬਹੁਤ ਘੱਟ ਜਗ੍ਹਾ ਹੁੰਦੀਆਂ ਸੀ, ਤਾਂ ਉਹਨਾਂ ਦੇ ਵਿੱਚ ਆਪਾਂ ਆਲੇ ਰੱਖ ਦਿੰਦੇ, ਜਿਵੇਂ ਕਿਸੇ ਨੇ ਦੀਵਾ ਲਾਲਟੈਨ ਰੱਖਣ ਵਾਸਤੇ ਪਹਿਲਾਂ ਇਹ ਚੀਜ਼ਾਂ ਰੱਖਦੇ ਹੁੰਦੇ ਸੀ ਤਾਂ ਆਲੇ ਬਣਾਉਂਦੇ।
ਠੀਕ ਹੈ ਜੀ। ਠੀਕ ਹੈ ਜੀ।
ਤਾਂ ਉਹੀ ਪੁਰਾਣੀ ਜਿਵੇਂ ਕਲਾਸੀਕਲ ਲੁੱਕ ਨੂੰ ਦੇਖਦੇ ਹੋਏ ਅਸੀਂ ਵੀ ਉਹ ਚੀਜ਼ਾਂ ਤਿਆਰ ਕਰੀਆਂ ਵਿੱਚ ਇਹਦੇ, ਵੀ ਉਹ ਲੁੱਕ ਵਧੀਆ ਆਊ ਇਹਦੇ ਨਾਲ।
ਮਤਲਬ ਜੇ ਕਹਿ ਦਈਏ ਵੀ ਸਾਰੇ ਘਰ ਨਾਲ ਮੈਚਿੰਗ ਕਰਦੇ ਵਾਲੇ ਵੀ।
ਮੈਚਿੰਗ ਕੀਤਾ ਹੋਇਆ ਸਾਰਾ ਘਰ।
ਤੇ ਇੱਧਰ ਆ ਕਿੱਲੇ ਵੀ ਹੁਣ ਆਪਣੇ ਤਾਂ ਮੈਂ ਕਹਿਣਾ ਖਤਮ ਹੀ ਹੋ ਗਏ।
ਉਹ ਪੁਰਾਣੇ, ਹਾਂ ਜੀ, ਆਹ ਲੱਕੜ ਦੀਆਂ ਕਿੱਲੀਆਂ ਜਿਵੇਂ ਪੁਰਾਣੀਆਂ ਲੱਗਦੇ ਹੁੰਦੇ ਟੰਗਣ ਵਾਸਤੇ, ਡੋਲੂ ਟੰਗਦਾ ਉੱਪਰ ਜਾਂ ਹੋਰ ਸਮਾਨ ਟੰਗਣ ਦੇ ਪੁਰਾਣੇ ਹੈ ਨਾ ਰੱਖਦੇ ਹੁੰਦੇ ਸੀ, ਤਾਂ ਉਹ ਚੀਜ਼ਾਂ ਵੀ ਐਵੇਂ ਰੱਖੀਆਂ ਹੋਈਆਂ ਜੀ ਮੇਰੇ ਹਿਸਾਬ ਨਾਲ।
ਹਾਂਜੀ। ਤੇ ਬਈ ਇੱਕ ਨਾ ਛੱਤ ਦੀ ਗੱਲ ਕਰੀਏ, ਮੈਂ ਛੱਤ ਤੇ ਜਾ ਕੇ ਵੀ ਦੇਖ ਕੇ ਆਇਆ, ਮਤਲਬ ਇਹਨੂੰ ਕੋਈ ਪ੍ਰੋਬਲਮ ਨਹੀਂ ਆਉਂਦੀ ਭਾਰ ਭੂਰ?
ਹਾਂਜੀ। ਨਹੀਂ, ਛੱਤ ਨੂੰ ਕੋਈ ਪ੍ਰੋਬਲਮ ਨਹੀਂ ਆਉਂਦੀ ਹੈਗੀ।
ਠੀਕ ਹੈ।
ਹਾਂਜੀ।
ਮਤਲਬ ਇਹਦਾ ਉਹ ਸੰਘਣੇ ਬਹੁਤ ਲੱਗਿਆ ਬਾਲੇ, ਤੇ ਉੱਪਰ ਵੀ ਆਪਾਂ ਇਹਦੀ ਇੱਟਾਂ ਦੀ ਛੱਤ ਲਾਈ।
ਹਾਂਜੀ ਹਾਂ। ਇਹਦੇ ਉੱਪਰ ਵੀ ਹਾਂ ਇੱਟਾਂ ਦਾ ਫਰਸ਼ ਲੱਗਿਆ ਹੋਇਆ ਜੀ।
ਠੀਕ ਹੈ।
ਹਾਂਜੀ।
ਇਹਦੇ ਮਤਲਬ ਕਿੰਨਾ ਭਾਰ ਦੇ ਕੋਈ ਟੈਨਸ਼ਨ ਨਹੀਂ, ਜਿਵੇਂ ਆਪਾਂ ਦੋ ਮੰਜ਼ਲੀ ਬਣਾ।
ਨਹੀਂ ਨਹੀਂ, ਇਹ ਕੋਈ ਉਹ ਨਹੀਂ ਹੈਗਾ। ਹਾਂ, ਉੱਪਰ ਆਪਾਂ ਦੀਵਾਰ ਨਹੀਂ ਕਰ ਸਕਦੇ ਹੈਗੇ ਵੀ ਅਸੀਂ, ਹਾਂ ਉਵੇਂ ਛੱਤ ਨੂੰ ਕੋਈ ਪ੍ਰੋਬਲਮ ਨਹੀਂ ਹੁੰਦੀ ਹੈਗੀ।
ਅੱਛਾ, ਠੀਕ ਹੈ।
ਹਾਂਜੀ।
ਦੀਵਾਰ ਹੈ ਜਿਹੜੀ ਆਪਾਂ ਪਿੱਲਰਾਂ ਤੇ ਬੀਮ ਤੇ ਕਰ ਸਕਦੇ।
ਹਾਂ ਹਾਂ, ਪਿੱਲਰਾਂ ਦੇ ਉੱਪਰ ਹਾਂ ਹੀ ਕਰਾਂਗੇ ਦੀਵਾਰ।
ਠੀਕ ਹੈ ਜੀ।
ਹਾਂਜੀ।
ਤੇ ਇੱਕ ਬਈ ਲੱਕੜ ਦੇ ਕੰਮ 'ਚ ਵੀ ਦਿਖਾ ਦਈਏ ਦੋਸਤੋ, ਇੱਥੇ ਵੀ ਇੱਟਾਂ ਵਾਲਾ ਮਤਲਬ ਡਿਜ਼ਾਈਨ ਦਿੱਤਾ ਹੋਇਆ ਇਹ 'ਚ ਹਨਾ।
ਹਾਂਜੀ। ਹਾਂ ਜੀ, ਉਹੀ ਪੁਰਾਣੀ ਲੁੱਕ, ਹਾਂ ਜੀ, ਉਹ ਵੀ।
ਬਿਲਕੁਲ ਜੀ।
ਹਾਂਜੀ।
ਤੇ ਬਹੁਤ ਸੋਹਣੇ ਤਰੀਕੇ ਨਾਲ ਜੇ ਕਹਿ ਦਈਏ ਕੰਮ ਹੋਇਆ।
ਹਾਂਜੀ।
ਬਈ ਕਿੰਨਾ ਟਾਈਮ ਲੱਗ ਗਿਆ ਫਿਰ ਉਦੋਂ ਇਹ ਕੰਪਲੀਟ ਕੀਤਾ ਜਦੋਂ ਤੁਸੀਂ?
ਇਸ ਚੀਜ਼ ਨੂੰ ਬਣਾਉਣ ਦੇ ਵਿੱਚ ਤਕਰੀਬਨ 8-9 ਮਹੀਨੇ ਲੱਗ ਗਏ ਸੀ ਸਾਨੂੰ ਕੰਮ ਦੇ ਵਿੱਚ।
ਠੀਕ ਹੈ ਜੀ।
ਹਾਂਜੀ।
ਤੇ ਇਧਰੋਂ ਵੀ ਦਿਖਾ ਦੇ ਬਈ, ਨਿਗਾਹ ਮਰਵਾ ਦੇ।
ਹਾਂਜੀ।
ਠੀਕ ਹੈ ਜੀ। ਮਤਲਬ ਇਧਰੋਂ ਵੀ ਹਨਾ ਬਾਈ, ਦੋਨੇ ਪਾਸੇ ਆਪਾਂ ਸੇਮ ਲੁੱਕ ਦਿੱਤੀ ਹੈ।
ਸੇਮ ਲੁੱਕ ਦਿੱਤੀ ਹੋਈ ਹੈ। ਹਾਂਜੀ।
ਠੀਕ ਹੈ ਜੀ।
ਵੀ ਜਦੋਂ ਅੰਦਰ ਐਂਟਰ ਹੋਏ ਬੰਦਾ ਤਾਂ ਇਸ ਸਾਈਡ ਦੇਖੇ ਤਾਂ ਇਸ ਸਾਈਡ ਵੀ ਉਹੀ ਚੀਜ਼ ਦਿਖੇ।
ਠੀਕ ਹੈ ਜੀ।
ਹਾਂ, ਉਹ ਕਹਿੰਦਾ ਜਿਵੇਂ ਵੀ ਫਸਟ ਇੰਪ੍ਰੈਸ਼ਨ ਦਾ ਲਾਸਟ ਇੰਪ੍ਰੈਸ਼ਨ ਹੈ ਨੀ।
ਦੂਜੀ ਗੱਲ ਮੈਂ ਇੱਕ ਹੋਰ ਦੇਖ ਰਿਹਾ ਵੀ ਇਹ ਦੋਨੇ ਇੱਕੋ ਜਿਹੇ ਬਣਾਉਣ ਕਰਕੇ ਹਾਲ ਖੁੱਲਾ ਬਹੁਤ ਲੱਗਦਾ, ਲੌਬੀ ਬਹੁਤ ਖੁੱਲੀ ਲੱਗਦੀ ਹੈ।
ਹਾਂਜੀ। ਹਾਂਜੀ। ਖੁੱਲ੍ਹਾ ਬਹੁਤ ਲੱਗਦਾ। ਹਾਂਜੀ ਹਾਂ, ਬਹੁਤ ਖੁੱਲ੍ਹੀ ਲੱਗਦੀ ਹੈ।
ਉੱਤੋਂ ਵਿਚਾਲੇ ਵਾਈਟ ਰੰਗ ਆ ਗਿਆ ਤਾਂ ਉਹ ਜ਼ਿਆਦਾ ਸਪੇਸ ਜੀ ਲੱਗਦੀ ਹੈ।
ਹਾਂਜੀ। ਹਾਂਜੀ ਹਾਂ।
ਤੇ ਆਜੋ ਬਈ ਫਿਰ ਚੱਲੀਏ ਜੀ ਅੱਗੇ ਇੱਧਰ।
ਹਾਂਜੀ।
ਤੇ ਬਈ ਹੁਣ ਇੱਥੋਂ ਗੱਲ ਕਰੀਏ, ਮਤਲਬ ਮੇਨ ਜਿਵੇਂ ਕਹਿ ਦਈਏ ਜੋ ਪਰਿਵਾਰ ਦੀ ਰਿਹਾਇਸ਼ ਆ ਉਹ ਉੱਪਰ ਆ ਗਈ ਹਨਾ।
ਹਾਂਜੀ। ਹਾਂ ਜੀ, ਉੱਪਰ ਆ ਰਿਹਾ ਜੀ।
ਤੇ ਇੱਥੇ ਚਲੋ ਜਿਵੇਂ ਆਪਣਾ ਇੱਕ ਹਾਲ ਆ ਗਿਆ, ਲੌਬੀ ਆਪਾਂ ਕਹਿੰਦੇ ਨੇ ਅੱਜ ਕੱਲ੍ਹ ਮਾਡਰਨ ਕਨਸੈਪਟ ਦੇ ਵਿੱਚ।
ਹਾਂਜੀ ਹਾਂ। ਹਾਂਜੀ।
ਇੱਥੇ ਬਈ ਆਪਾਂ ਕੀ ਕੀ ਚੀਜ਼ਾਂ ਕੀਤੀਆਂ ਨੇ ਹੋਰ?
ਇਹਦੇ ਵਿੱਚ ਦੇਖੋ, ਜਿਵੇਂ ਸਾਹਮਣੇ ਕਿਚਨ ਬਣੀ ਹੋਈ ਆ ਅੰਦਰਲੇ ਪਾਸੇ ਨੀਚੇ, ਤਾਂ ਉੱਪਰ ਇਹਦੇ ਆ ਬਾਥਰੂਮ ਬਣਾਇਆ ਹੋਇਆ ਸਾਰਾ।
ਠੀਕ ਹੈ ਜੀ। ਠੀਕ ਹੈ ਜੀ।
ਬਾਥਰੂਮ ਬਣਾ ਕੇ ਸੀੜੀਆਂ ਬਣਾਈ ਹੋਈਆਂ, ਸੀੜੀਆਂ ਦੇ ਵਿੱਚ ਵੀ ਦੇਖੋ ਤੁਸੀਂ ਆਪਾਂ ਜਿਹੜੀ ਰੇਲਿੰਗ ਬਣਾਈ ਹੋਈ ਹੈ, ਹੈ ਨੀ ਰੇਲਿੰਗ।
ਜੀ। ਜਦੋਂ ਹੱਥ ਪਾ ਕੇ ਆਪਾਂ ਤੁਰਦੇ ਹਾਂ, ਮਤਲਬ ਇੱਥੇ ਲੱਕੜ ਹੀ ਹੁੰਦੀ ਜ਼ਿਆਦਾਤਰ।
ਹਾਂਜੀ। ਹਾਂਜੀ, ਲੱਕੜ ਹੁੰਦੀ ਹੈ, ਲੱਕੜ ਦੀ ਬਣਾਉਂਦੇ ਹਾਂ। ਤਾਂ ਅਸੀਂ ਸਾਰੀ ਇੱਟਾਂ ਦੀ ਕੱਟ ਕੱਟ ਕੇ ਆ ਡਿਜ਼ਾਈਨ ਜਿਵੇਂ ਹੈ ਨਾ ਬਣਾਇਆ ਹੋਇਆ ਸਾਰਾ, ਇੱਟਾਂ ਦੇ ਵਿੱਚ ਹੀ ਤਿਆਰ ਕਰਿਆ ਹੋਇਆ ਰੇਲਿੰਗ।
ਜੀ। ਜੀ। ਠੀਕ ਹੈ ਜੀ।
ਹਾਂਜੀ।
ਤੇ ਆਹ ਦੋਸਤੋ ਇੱਧਰੋਂ ਦੇਖ ਸਕਦੇ ਹੋ ਤੁਸੀਂ ਲੁੱਕ ਬਹੁਤ ਸੋਹਣੀ, ਮਤਲਬ 3 ਸਾਲ ਉਹ ਵਾਂਗੂ ਹੋ ਗਏ ਕੰਪਲੀਟ ਹੋਏ ਨੂੰ।
ਹਾਂਜੀ। ਹਾਂਜੀ।
ਤੇ ਸਫਾਈ ਤੁਸੀਂ ਦੇਖ ਸਕਦੇ ਹੋ, ਸਿੰਪਲ ਇੱਟਾਂ ਨਾਲ ਬਣਿਆ। ਕੋਈ ਮਤਲਬ ਇੱਕ ਚੀਜ਼ ਬਈ ਹੈ ਨਾ ਖਾਸ ਹੁੰਦੀ ਆ, ਥੋੜਾ ਮੋਟਾ ਸ਼ੋਰਾ ਸਲਾਬ ਤਾਂ ਚਲੋ ਆਉਂਦਾ ਹਰ ਇੱਕ ਚੀਜ਼ ਤੇ, ਪਰ ਸਿੰਪਲ ਨੂੰ ਕੋਈ ਪ੍ਰੋਬਲਮ ਹੈ ਨਹੀਂ ਮੇਰੇ ਹਿਸਾਬ ਨਾਲ।
ਹਾਂਜੀ। ਹਾਂਜੀ। ਨਹੀਂ, ਇੱਟਾਂ ਦੇ ਵਿੱਚ ਕੋਈ ਪ੍ਰੋਬਲਮ ਨਹੀਂ, ਇੱਟ ਸਹੀ ਹੋਣੀ ਚਾਹੀਦੀ ਹੈ, ਇੱਟ ਦੇ ਵਿੱਚ ਕੋਈ ਪ੍ਰੋਬਲਮ ਨਹੀਂ ਆਉਂਦੀ ਹੈਗੀ।
ਹਾਂ
ਆਪਾਂ ਪੁਰਾਣੀਆਂ ਬਿਲਡਿੰਗਾਂ ਅੱਜ ਤੋਂ 500-600 ਸਾਲ ਪੁਰਾਣੀਆਂ ਵੀ ਦੇਖੀਆਂ ਨੇ, ਉਹ ਇੱਟਾਂ ਦੀਆਂ ਹੀ ਬਣੀ ਹੋਈਆਂ ਜੀ।
ਹਾਂਜੀ, ਬਿਲਕੁਲ।
ਅਸੀਂ ਵੀ ਜ਼ਿਆਦਾ ਪੁਰਾਣੇ ਉਸ ਹਿਸਾਬ ਨਾਲ, ਪੁਰਾਣੇ ਹਿਸਾਬ ਨਾਲ ਹੀ ਕੰਮ ਕਰਦੇ ਹਾਂ, ਵੀ ਇੱਟਾਂ ਦੇ ਵਿੱਚ ਕੰਮ ਕਰਕੇ ਜ਼ਿਆਦਾ ਰਾਜੀ ਹਾਂ, ਕਿਉਂਕਿ ਇੱਟਾਂ ਦੇ ਵਿੱਚ ਇੱਟਾਂ ਦੀ ਲਾਈਫ ਜ਼ਿਆਦਾ ਜੀ।
ਠੀਕ ਹੈ ਜੀ। ਬਿਲਕੁਲ ਜੀ, ਸਿੰਪਲ ਇੱਟ ਦੀ।
ਹਾਂਜੀ। ਹਾਂਜੀ।
ਤੇ ਜੇ ਗੱਲ ਕਰੀਏ, ਆਜੋ ਬਈ ਚੱਲੀਏ ਜੀ ਉੱਪਰ ਫਿਰ।
ਹਾਂਜੀ।
ਉੱਪਰ ਲਿਖਿਆ ਜੀ ਹੈਰੀਟੇਜ ਹਾਊਸ, ਇਹ ਨਹੀਂ ਪਤਾ ਸਨ ਕਿੰਨਾ ਲਿਖਿਆ, ਪੜ੍ਹਨ ਦੇ ਵਿੱਚ ਜਿਹੜੇ ਮਿੱਤਰ ਦੇਖ ਰਹੇ ਹੋ, ਤੁਸੀਂ ਕਮੈਂਟ ਕਰਕੇ ਦੱਸ ਦਿਓ ਦੋਸਤੋ ਵੀ ਕਿੰਨਾ ਲਿਖਿਆ, ਸਾਨੂੰ ਸ਼ਾਇਦ ਇਹ ਲੈਂਗੁਏਜ ਸਮਝ ਨਹੀਂ ਆਈ।
ਹਾਂਜੀ।
ਤੇ ਉੱਪਰ ਬਾਈ ਕਿੰਨੇ ਰੂਮ ਆ ਗਏ ਤੇ ਕੀ ਸਟਰਕਚਰ ਆ ਗਿਆ ਜੀ?
ਉੱਪਰ ਦੋ ਰੂਮ ਤਿਆਰ ਕਰੇ ਹੋਏ ਆ ਜੀ, ਕਿਚਨ ਬਣਾਇਆ ਹੋਇਆ ਉੱਪਰ, ਬਾਥਰੂਮ ਆ ਜੀ ਨਾਲ ਤਿਆਰ ਕਰਿਆ ਹੋਇਆ ਜੀ ਇਹਦੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਤੇ ਆਹ ਬਾਈ ਪਲਸਤਰ ਨਾਲ ਕੀਤਾ ਹੋਇਆ ਇੱਥੇ ਫਿਰ?
ਇਹ ਉੱਪਰਲੀ ਜਿਹੜੀ ਬੋਲਡਿੰਗ ਆ, ਸਿਰਫ ਆ ਆਪਾਂ ਵਾਈਟ ਸੀਮੈਂਟ ਦੇ ਨਾਲ ਤਿਆਰ ਕਰੀ ਹੋਈ ਆ ਬੋਲਡਿੰਗ ਇਹਦੀ।
ਹਾਂਜੀ।
ਹਾਂ, ਇਹਦੇ ਨਾਲ ਲੁੱਕ ਥੋੜ੍ਹੀ ਵਧੀਆ ਲੱਗਦੀ ਸੀ ਬਣੀ ਹੋਈ ਆ।
ਠੀਕ ਹੈ ਜੀ।
ਹਾਂ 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 ਜੀ, ਵੀ ਆਹ ਬੈਠਣ ਵਾਸਤੇ ਛੋਟਾ ਜਿਹਾ ਬਰਾਂਡਾ, ਉਹ ਜ਼ਿਆਦਾ ਸਾਨੂੰ ਸਪੇਸ ਇਹ ਚੀਜ਼ ਦੀ ਭਾਲਦੇ ਸੀ ਹੇਠਾਂ ਵੀ ਆਪਾਂ ਨੂੰ ਇਹ ਸਪੇਸ ਇੱਥੇ ਜਾਣਾ ਚਾਹੀਦੀ ਆ ਬੈਠਣ ਵਾਸਤੇ, ਵੀ ਆਪਾਂ ਨੂੰ ਹਾਂ ਇਹ ਓਪਨ ਦੇ ਵਿੱਚ ਹੋਏ ਸਪੇਸ ਜ਼ਿਆਦਾ, ਵੀ ਸਾਨੂੰ ਜ਼ਿਆਦਾ ਬ੍ਰਾਂਡ ਦੀ ਜ਼ਰੂਰਤ ਨਹੀਂ ਹੈਗੀ।
ਤੇ ਆਹ ਛੋਟਾ ਜਿਹਾ ਬਰਾਂਡਾ ਜਿਹਾ ਬਣਾਤਾ ਮੂਹਰੇ ਮਤਲਬ। ਤੇ ਅੱਛਾ, ਵੀ ਆਹ ਜਿਹੜੀ ਉੱਪਣ ਦੇ ਵਿੱਚ ਹੋਵੇ। ਠੀਕ ਹੈ ਜੀ। ਠੀਕ ਹੈ ਜੀ।
ਤਾਂ ਇਹ ਵੀ ਅਸੀਂ ਇੱਟਾਂ ਨਾਲ ਫਰਸ਼ ਲਾ ਕੇ ਇੱਟਾਂ ਦੇ ਵਿੱਚ ਦਿਖਾਇਆ ਹੋਇਆ ਜੀ। ਹਾਂ ਹਾਂ ਜੀ।
ਠੀਕ ਹੈ ਬਾਈ ਜੀ। ਤੇ ਬਈ ਇੱਕ ਇੱਧਰ ਰੂਮ ਦਿਖਾ ਦਈਏ, ਨਾਲੇ ਛੱਤ ਦਿਖਾ ਦਈਏ।
ਹਾਂ ਜੀ।
ਤੇ ਆ ਬਾਹਰੋਂ ਤੁਸੀਂ ਬਾਈ ਦੋਸਤੋ ਕੰਮ ਦੇਖ ਸਕਦੇ ਹੋ ਬਾਈ ਦਾ, ਸਫਾਈ ਦੇਖ ਸਕਦੇ ਹੋ, ਇੱਕ ਇੱਕ ਚੀਜ਼ ਖੜਾਈ ਪਈ ਹੈਗੀ। ਤੇ ਜਿਹੜੀ ਛੱਤ ਹੈਗੀ ਪਰਿਵਾਰ ਦੀ ਰਿਕੁਆਇਰਮੈਂਟ ਸੀ, ਉਹਦੇ ਅਕੋਰਡਿੰਗ ਹੀ ਬਣੀ ਆ। ਇੱਕ ਵੀ ਕਦੇ ਕੰਕਰੀਟ ਦੀ ਛੱਤ ਨਹੀਂ ਹੈਗੀ ਕੋਈ, ਸਾਰੀਆਂ 'ਚ ਬਾਲੇ ਲੱਗੇ ਹੋਏ ਨੇ।
ਨਹੀਂ, ਕੰਕਰੀਟ ਦੀ ਕੋਈ ਕੰਮ ਨਹੀਂ। ਹਾਂ ਜੀ, ਸਾਰੇ ਉਹੀ। ਹਾਂ
ਤੇ ਜਿਹੜੇ ਮਿੱਤਰ ਅੱਜ ਦੇ ਸਮੇਂ 'ਚ ਵੀ ਸੋਚਦੇ ਵੀ ਬਣਾ ਸਕਦੇ ਆ, ਤਾਂ ਉਹਨਾਂ ਲਈ ਵੀ ਇੱਕ ਜੇ ਕਹਿ ਦਈਏ ਗਾਰੰਟੀ ਵਾਲੀ ਚੀਜ਼ ਹੁੰਦੀ ਵੀ ਹਾਂ ਅੱਜ ਵੀ ਤੁਸੀਂ ਬਣਵਾ ਸਕਦੇ ਹੋ ਜੀ।
ਹਾਂ ਜੀ। ਹਾਂ
ਤੇ ਬਈ ਆਹ ਰੂਮ ਆ ਗਿਆ ਜੀ ਇੱਕ, ਹਜੇ ਕੰਮ ਚੱਲ ਰਿਹਾ ਨਾ ਇੰਟੀਰੀਅਰ ਦਾ।
ਹਾਂ ਜੀ। ਹਾਂ ਜੀ, ਇਹਦਾ ਇੰਟੀਰੀਅਰ ਦਾ ਕੰਮ ਚੱਲ ਰਿਹਾ ਹਜੇ ਇੱਥੇ।
ਠੀਕ ਹੈ ਜੀ।
ਹਾਂ ਜੀ।
ਤੇ ਛੱਤ ਇਹਦੀ ਵੀ ਉੱਪਰ ਆ ਗਈ।
ਹਾਂ ਜੀ।
ਤੇ ਇਹ ਬਈ ਬੀਮ ਆ ਗਿਆ ਹਨਾ।
ਹਾਂ ਜੀ।
ਠੀਕ ਹੈ ਜੀ। ਤੇ ਇੱਕ ਬਈ ਮੈਂ ਦੇਖ ਰਿਹਾ ਉਧਰ ਪੁਰਾਣਾ ਰੂਮ ਵੀ ਸੀ ਹਨਾ।
ਹਾਂ, ਉਹ ਪੁਰਾਣਾ ਰੂਮ ਸੀ ਬਣਿਆ ਹੋਇਆ, ਤਾਂ ਇਸ ਨੂੰ ਵੀ ਅਸੀਂ ਲੁੱਕ ਦਿੱਤੀ ਆ ਪੁਰਾਣੀ, ਜਾਣੀ ਕਿ ਉਸੇ ਨਾਲ ਮੈਚਿੰਗ ਕਰਦੀ ਹੋਈ।
ਠੀਕ ਹੈ ਜੀ। ਆਹ ਉੱਪਰੋਂ ਲੁੱਕ ਉਹੀ ਦੇਤੀ ਹਨਾ।
ਤਾਂ ਇਹਦੇ ਵਿੱਚ ਹਾਂ ਜੀ ਉਹ ਚੀਜ਼ ਦੇ ਕੇ ਤਾਂ ਉੱਪਰਲੀ ਜਿਹੜੇ ਆ ਉਹਦੇ ਟੋਡਾ ਪੱਟੀ ਦੇ ਜਿਹੜਾ ਜੰਗਲਾ ਉੱਪਰਲਾ ਬਣਾਇਆ ਹੋਇਆ, ਰੇਲਿੰਗ ਕਹਿ ਰਹੇ ਨੇ ਆਪਾਂ, ਉਹ ਵੀ ਇੱਟਾਂ ਦੇ ਵਿੱਚ ਉਵੇਂ ਨਾਲ ਇਹਦੇ ਮੈਚ ਕੀਤੀ ਸਾਰੇ।
ਹਾਂਜੀ। ਠੀਕ ਹੈ ਜੀ।
ਹਾਂਜੀ।
ਉਹ ਬਈ ਦੋ ਉਹ ਇੱਟਾਂ ਵਾਲੀ ਇੱਕ ਰੈਡਿਸ਼ ਵਾਲਾ ਦਿਸੀ ਨੇ, ਉਹ ਕਿਵੇਂ ਲਾਈਆਂ ਹੋਈਆਂ ਉਹਦੇ ਉੱਤੇ?
ਉਹ ਉੱਥੇ ਨਾ ਹੀ ਬੀਮ ਪਾਇਆ ਸੀ ਪਹਿਲਾਂ, ਉੱਥੇ ਮਿਸਤਰੀ ਹੋਰ ਲੱਗੇ ਹੋਏ ਸੀ ਪਹਿਲਾਂ।
ਠੀਕ ਹੈ।
ਹਾਂ ਜੀ, ਉਹ ਫਿਰ ਉਹਨਾਂ ਨੇ ਕੰਮ ਬੰਦ ਕਰਾਤਾ, ਉਹ ਦੀਵਾਰ ਉਨੀ ਕੁ ਕਰ ਗਏ ਸੀ। ਉਸ ਤੋਂ ਬਾਅਦ ਅਸੀਂ ਆ ਕੇ ਉਹ ਜਾਣੀ ਕਿ ਉਸ ਨੂੰ ਰੰਗ ਕਰਕੇ ਦੁਬਾਰੇ ਇੱਟਾਂ ਦਿਖਾਈ ਹੋਈਆਂ ਉਹਦੀਆਂ।
ਠੀਕ ਹੈ, ਠੀਕ ਹੈ।
ਹਾਂਜੀ।
ਉੱਥੋਂ ਮੇਰਾ ਡਿਜ਼ਾਈਨ ਬਣਾਤਾ।
ਡਿਜ਼ਾਈਨ ਬਦਲਤਾ ਜੀ ਹਾਂ ਉਹਦਾ।
ਠੀਕ ਹੈ ਜੀ। ਬਹੁਤ ਵਧੀਆ ਲੱਗਿਆ।
ਹਾਂਜੀ।
ਮਤਲਬ ਜੇ ਗੱਲ ਕਰੀਏ ਜੋ ਅੱਜ ਕੱਲ੍ਹ ਕਲਾਸੀਕਲ ਦਾ ਲੋਕਾਂ ਨੂੰ ਨਾ ਮਤਲਬ ਦਿਲੋਂ ਹੈਗਾ, ਪਰ ਉਹ ਕਾਰੀਗਰ ਬਹੁਤ ਘੱਟ ਨੇ ਜੋ ਤੁਹਾਡੇ ਵਾਂਗ ਕੰਮ ਕਰਦੇ ਨੇ।
ਹਾਂਜੀ ਹਾਂ। ਹਾਂ,
ਤੇ ਦੂਸਰਾ ਸਭ ਤੋਂ ਵੱਡੀ ਗੱਲ ਕੀ ਹੁੰਦੀ, ਕਈ ਚੀਜ਼ਾਂ ਦਾ ਬਰੀਕੀਆਂ ਦਾ ਆਮ ਇਨਸਾਨ ਨੂੰ ਪਤਾ ਨਹੀਂ ਹੁੰਦਾ, ਉਹ ਇਸ ਕਰਕੇ ਫਿਰ ਉਹ ਮਾਡਰਨ 'ਚ ਵੜ ਜਾਂਦਾ।
ਉਹ ਪਤਾ ਹੀ ਨਹੀਂ ਲੱਗਦਾ ਹੈਗਾ ਜੀ, ਕਈਆਂ ਨੂੰ ਤਾਂ ਇਹ ਚੀਜ਼ਾਂ ਦੇ ਬਾਰੇ ਪਤਾ ਹੀ, ਨੌਲੇਜ ਹੀ ਨਹੀਂ ਹੈਗੀ ਵੀ ਇੱਟ ਆਪਣੀ ਵੀ ਕਿਹੜੀ ਕਿੱਥੇ ਲੱਗਣੀ ਆ, ਇੱਥੇ ਹੇਠ ਸ਼ੁਰੂ ਕਿਵੇਂ ਹੋਣਾ ਤੇ ਐਂਡ ਕਿੱਥੇ ਖਤਮ ਹੋਣਾ ਜੀ।
ਬਿਲਕੁਲ ਜੀ। ਠੀਕ ਹੈ ਜੀ।
ਹਾਂ ਜੀ, ਜਿਵੇਂ ਹੁਣ ਨਾਲ ਆਪਾਂ ਆਰਚਾਂ ਦੀ ਤਿੱਲੀਆਂ ਸ਼ੁਰੂ ਕਰਦੇ ਹਾਂ, ਤਿੱਲੀ ਦਾ ਨਹੀਂ ਪਤਾ ਹੋਣਾ ਵੀ ਕਿਸ ਚੀਜ਼ ਨੂੰ ਕਹਿੰਦੇ ਆ, ਉਹ ਤਿੱਲੀ ਸ਼ੁਰੂ ਹੋ ਕੇ ਕਿੱਥੋਂ ਖਤਮ ਹੋਣੀ ਆ, ਕਿੱਥੇ ਇਹਦਾ ਉਹ ਆਪਾਂ ਖਤਮ ਬਣਾਉਣਾ ਵਾ।
ਉਹੀ ਪ੍ਰਕਾਰ ਵਾਂਗ ਕਿੱਥੋਂ ਮੋੜਨੀ ਆ।
ਹਾਂ ਜੀ ਹਾਂ, ਹਾਂ ਜੀ ਹਾਂ, ਉਹ ਚੀਜ਼ ਦਾ ਨਹੀਂ ਪਤਾ ਲੱਗਦਾ ਕਈ ਵਾਰੀ। ਚਲੋ ਅਸੀਂ ਵੀ ਪੁਰਾਣੇ ਸਿੱਖੇ ਹੋਏ ਹਾਂ, ਤਾਂ ਥੋੜ੍ਹਾ ਜਿਹਾ ਸਾਡੇ ਬਾਪੂ ਨੇ ਸਾਨੂੰ ਗਿਆਨ ਦਿੱਤਾ, ਤਾਂ ਉਹ ਚੱਲ ਰਿਹਾ ਸਾਡੇ ਕੋਲ ਵੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਪਰ ਉਹੀ ਗੱਲ ਆ ਵੀ ਉਹੀ ਮਾਰਗਦਰਸ਼ਨ ਤੇ ਤੁਸੀਂ ਚੱਲੇ ਤਾਂ ਲੰਮੇ ਸਮੇਂ 'ਚ ਆਪਾਂ ਨੂੰ ਹੋਰ ਵੀ ਜਿਹੜੀ ਜੇ ਕਹਿ ਦਈਏ ਨੌਲੇਜ ਮਿਲਦੀ ਰਹਿੰਦੀ ਆ, ਗਲਤੀਆਂ ਤੋਂ ਪਤਾ ਲੱਗਦਾ ਰਹਿੰਦਾ ਵੀ ਆਹ ਚੀਜ਼ ਆਪਾਂ ਇੱਥੇ ਵਧੀਆ ਕਰ ਸਕਦੇ ਸੀ।
ਹਾਂਜੀ। ਹਾਂਜੀ। ਹਾਂਜੀ ਹਾਂ।
ਤੇ ਬਈ ਜਿਵੇਂ ਆਹ ਕਮਰਾ ਬਣਿਆ ਹੋਇਆ, ਇਹ ਬਹੁਤ ਪੁਰਾਣਾ ਹੈਗਾ, ਇਹਦੀ ਛੱਤ ਮੈਂ ਦੇਖ ਰਿਹਾ, ਇਹ ਵੀ ਹੁਣ ਆਪਾਂ ਚੇਂਜ ਕਰੀ ਸੀ ਫਿਰ ਉਦੋਂ।
ਹਾਂਜੀ, ਪੁਰਾਣਾ ਕਮਰਾ ਜੀ। ਨਹੀਂ, ਛੱਤ ਨਹੀਂ ਚੇਂਜ ਕਰੀ, ਛੱਤ ਉਵੇਂ ਹੀ ਆ ਪੁਰਾਣੀ। ਹਾਂਜੀ, ਇਹਦੀ ਬਣੀ ਹੋਈ ਹੈ।
ਇਹ ਰੰਗ ਬੜਾ ਘੈਂਟ ਕੀਤਾ ਹੋਇਆ ਬਈ ਡਿਜ਼ਾਈਨ।
ਹਾਂ ਜੀ, ਰੰਗ ਇਸ ਤਰ੍ਹਾਂ ਹੀ ਆ ਮਿਲਦੀ। ਹਾਂ,
ਹਨਾ, ਤੇ ਠੰਡਾ ਇਹ ਵੀ ਪੂਰਾ ਗਾ ਜੇ ਗੱਲ ਕਰੀਏ।
ਠੰਡਾ, ਹਾਂ ਜੀ, ਕੰਮ ਤੇ।
ਤੇ ਲਓ ਵੀ ਦੋਸਤੋ, ਬਾਈ ਵਿਨੋਦ ਦਾ ਕੰਮ ਕਿਵੇਂ ਲੱਗਿਆ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਅੱਗੇ ਬਾਈ ਦਾ ਨਾ ਇੰਸਟਾਗ੍ਰਾਮ, ਫੇਸਬੁੱਕ ਜ਼ਰੂਰ ਫੋਲੋ ਕਰ ਲਿਓ। ਬਾਈ ਉਹ ਤਾਂ ਨਾ ਵੱਖੋ ਵੱਖਰੇ ਡਿਜ਼ਾਈਨ ਪਾਉਂਦੇ ਰਹਿੰਦੇ ਨੇ। ਸਭ ਤੋਂ ਵੱਡੀ ਗੱਲ ਕੀ ਹੁੰਦੀ, ਆਪਾਂ ਇੱਕ ਵੀਡੀਓ 'ਚ ਕਈ ਵਾਰ ਕਈ ਚੀਜ਼ਾਂ ਹੱਥੋਂ ਹੀ ਮਿਸ ਹੋ ਜਾਂਦੀਆਂ ਨੇ, ਪਰ ਤੂੰ ਬਾਈ ਆਪਦਾ ਜੋ ਵੀ ਕੰਮ ਕਰਦਾ ਡੇਲੀ ਡੇ ਬਾਈ ਡੇ ਆਪਦੀਆਂ ਰੀਲਾਂ ਪਾਉਂਦਾ ਰਹਿੰਦਾ, ਉਹਤੇ ਤੁਹਾਨੂੰ ਇਹ ਪਤਾ ਲੱਗ ਜੂ। ਕਈ ਵਾਰ ਤੁਸੀਂ ਕੋਈ ਮਿਸਤਰੀ ਵੀਰ ਕੰਮ ਕਰ ਰਿਹਾ ਹੁੰਦਾ ਵੀ ਯਾਰ ਇੱਥੇ ਕੀ ਕਰ ਸਕਦੇ ਆ, ਤਾਂ ਉੱਥੋਂ ਤੁਹਾਨੂੰ ਇੱਕ ਦੂਜੇ ਤੋਂ ਸਿੱਖਣ ਨੂੰ ਚੀਜ਼ ਮਿਲਦੀ ਹੀ ਮਿਲਦੀ ਹੈ।
ਹਾਂ ਜੀ, ਸਿੱਖਣ ਨੂੰ ਮਿਲਦਾ, ਮਿਲਦੀ ਹੈ, ਸਹੀ ਗੱਲ ਹੈ ਜੀ।
ਤੇ ਬਾਈ ਕਿੰਨਾ ਐਕਸਪੀਰੀਅੰਸ ਹੋ ਗਿਆ, ਮਤਲਬ ਕਦੋਂ ਤੋਂ ਕੰਮ ਕਰ ਰਹੇ ਹੋ, ਇਹ ਆਪਾਂ ਨੂੰ ਦੱਸਣਾ ਰਹਿ ਗਿਆ।
ਹਾਂ ਜੀ, 94 ਤੋਂ ਕੰਮ ਕਰਦੇ ਆ ਰਹੇ ਹਾਂ ਅਸੀਂ।
ਸਾਰਾ ਕਲਾਸੀਕਲ ਦੀ ਕਰਦਾ।
ਹਾਂ, ਸਾਰਾ ਇਹੀ ਕੰਮ, ਕਿਉਂਕਿ ਸ਼ੁਰੂ ਤੋਂ ਇਸੇ ਲਾਈਨ ਦੇ ਵਿੱਚ ਸਾਡੇ ਬਾਪੂ ਇਹੀ ਕੰਮ ਕਰਦੇ ਸੀ, ਤਾਂ ਉਹਨਾਂ ਨਾਲ ਲੱਗ ਕੇ ਸਾਨੂੰ ਵੀ ਇਹੀ ਕੰਮ ਸਿੱਖਣ ਨੂੰ ਮਿਲਿਆ ਨਾਲ ਹੀ।
ਠੀਕ ਹੈ ਜੀ।
ਹਾਂਜੀ।
ਇੱਕ ਚੀਜ਼ ਬਈ ਇੱਥੇ ਹੋਰ ਖਾਸ ਆ, ਅੱਜ ਤੋਂ 3 ਸਾਲ ਪਹਿਲਾਂ ਮੰਨ ਲਓ ਮੈਂ ਚੈਨਲ ਸ਼ੁਰੂ ਕਰਿਆ ਸੀ, ਕੋਠੀਆਂ ਦੇ ਵੀਡੀਓ ਪਾਉਂਦਾ ਸੀ, ਮਤਲਬ 3 3.5 ਸਾਲ ਲਾ ਲਓ।
ਹਾਂਜੀ। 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 ਹਾਂਜੀ।
ਉਦੋਂ ਪਹਿਲਾਂ ਸੋਸ਼ਲ ਮੀਡੀਆ ਬਹੁਤ ਘੱਟ ਐਕਟਿਵ ਸੀ ਇਹ ਚੀਜ਼ਾਂ 'ਚ।
ਹਾਂਜੀ।
ਤੇ ਤੁਹਾਨੂੰ ਜੀਂਦ ਵਾਲਿਆਂ ਨੇ ਕਿਵੇਂ ਲੱਭਿਆ ਮਾਨ ਸੰਗਰੂਰ ਜਾ ਕੇ?
ਇਹਨਾਂ ਦੀ ਸਾਡੇ ਉੱਧਰ ਰਿਸ਼ਤੇਦਾਰੀ ਪੈਂਦੀ ਹੈ ਜੀ ਉੱਥੇ।
ਠੀਕ ਹੈ,
ਰਿਸ਼ਤੇਦਾਰੀ ਪੈਣ ਕਰਕੇ ਸਾਨੂੰ ਜਾਣਦੇ ਸਾਡੇ ਏਰੀਏ ਦੇ ਵਿੱਚ, ਸਾਡਾ ਚਲੋ ਸਾਡੇ ਬਾਪੂ ਦਾ ਨਾਮ ਜ਼ਿਆਦਾ ਚੱਲਦਾ ਸੀ, ਉਸ ਕਰਕੇ ਸਾਨੂੰ ਇਹਨਾਂ ਨੇ ਜਾਣਦੇ ਵੀ ਉਹ ਫਲਾਣਾ ਬੰਦਾ ਕੰਮ ਕਰਦਾ, ਤਾਂ ਉਹਨਾਂ ਨੂੰ ਜ਼ਰੂਰ ਬੁਲਾਈਏ ਅਸੀਂ।
ਠੀਕ ਹੈ।
ਤਾਂ ਉਹਨੂੰ ਬੁਲਾਉਣ ਕਰ ਦੇਖ ਦੇਖ ਸਾਡੇ ਕੰਮ ਵਧੀਆ ਹੋਣ ਕਰਕੇ ਚਲੋ ਸਾਨੂੰ ਬੁਲਾਇਆ ਜੀ ਇੱਥੇ ਫਿਰ।
ਹਾਂ, ਪਰ ਇਹ ਵੀ ਇੱਕ ਖਾਸ ਗੱਲ ਹੈ ਕਿਉਂਕਿ ਜ਼ਿਆਦਾਤਰ ਜਦੋਂ ਮਿਸਤਰੀ ਦਾ ਆਪ ਨੂੰ ਆਮ ਪਤਾ ਹੀ ਨਹੀਂ ਲੱਗਦਾ ਵੀ ਆਪਣੇ ਘਰਾਂ 'ਚ ਕਿੱਥੇ ਕਿਹੜਾ ਮਿਸਤਰੀ ਵਧੀਆ ਬੈਠਾ ਹੈਗਾ।
ਹਾਂਜੀ। ਹਾਂਜੀ। ਕਿੱਥੇ, ਸਹੀ ਗੱਲ ਹੈ।
ਤਾਂ ਪਰ ਐਡੀ ਦੂਰ ਆ ਕੇ 3 ਸਾਲ ਪਹਿਲਾਂ ਬਾਈ ਉਹਨਾਂ ਨੇ ਕੰਮ ਕੀਤਾ, ਬਾ ਕਮਾਲ ਗੱਲ ਹੈਗੀ।
ਹਾਂਜੀ।
ਤੇ ਜੇ ਕਹਿੰਦੇ ਹੁੰਦੇ ਕਲਾ ਹੈਗੀ ਤਾਂ ਕਲਾ ਕਿਤੇ ਵੀ ਆਪਾਂ ਕੰਮ ਕਰਦੇ ਹਾਂ ਤਾਂ ਲੁੱਕ ਨਹੀਂ ਰਹਿੰਦਾ।
ਉਹ ਕਿਤੇ ਨਾ, ਹਾਂਜੀ। ਹਾਂਜੀ, ਹੁਨਰ ਲੁੱਕ ਕੇ ਨਹੀਂ ਰਹਿੰਦਾ ਹੈਗਾ ਕਿਸੇ ਦਾ ਵੀ। ਹਾਂਜੀ, ਉਹ ਤਾਂ ਬਾਹਰ ਆ ਹੀ ਜਾਂਦਾ ਜੀ।
ਬਿਲਕੁਲ ਜੀ, ਬਿਲਕੁਲ ਜੀ। ਤੇ ਬਾਈ ਜੀ ਬਹੁਤ ਬਹੁਤ ਧੰਨਵਾਦ।
ਹਾਂਜੀ।
ਤੇ ਦੋਸਤੋ ਬਾਈ ਤੋਂ ਕਿਸੇ ਵੀ ਤਰ੍ਹਾਂ ਦਾ ਤੁਸੀਂ ਵਿਦ ਮਟੀਰੀਅਲ ਦੇ ਵਿੱਚ ਸਾਰਾ ਬਈ ਕਰ ਦਿੰਦੇ ਆਪਾਂ ਕੰਮ।
ਧੰਨਵਾਦ ਵੀਰ ਜੀ। ਹਾਂਜੀ। ਹਾਂਜੀ, ਸਾਰਾ ਕਰ ਦਿੰਦੇ ਬਾਈ ਜੀ। ਹਾਂਜੀ।
ਠੀਕ ਹੈ ਜੀ।
ਹਾਂਜੀ।
ਕੋਈ ਕੰਮ ਕਰਾਉਣਾ ਥੋੜ੍ਹਾ ਜਿਹਾ ਬਾਈ ਕੋਲ ਟਾਈਮ ਘੱਟ ਹੁੰਦਾ ਵੀ 6 ਮਹੀਨਿਆਂ ਤੋਂ ਬਾਅਦ ਹੀ ਮਿਲੂਗਾ ਟਾਈਮ ਤਾਂ।
ਹਾਂਜੀ, 6 ਮਹੀਨੇ ਤਾਂ ਲੱਗ ਜਾਂਦੇ ਆ, ਕੰਮ ਹੁੰਦਾ ਜੀ ਅੱਗੇ ਐਡਵਾਂਸ ਪੜਿਆ ਹੋਇਆ।
ਤੇ ਕਿਉਂਕਿ ਬਾਈ ਕੋਲ ਜ਼ਿਆਦਾਤਰ ਕਲਾਸੀਕਲ ਦਾ ਤਾਂ ਲੰਮਾ ਸਮਾਂ ਚੱਲਦਾ, ਹੌਲੀ ਹੌਲੀ ਬਰੀਕੀ ਦਾ ਕੰਮ ਹੁੰਦਾ।
ਹਾਂਜੀ।
ਤੇ ਪਰ ਤੁਸੀਂ ਜੇ ਸ਼ੌਂਕ ਨਾਲ ਕੰਮ ਕਰਾਉਣਾ ਨਾ ਤਾਂ ਬਾਈ ਦਾ ਨੰਬਰ ਨੋਟ ਕਰ ਲਿਓ, ਸਕਰੀਨ 'ਤੇ ਦਿੱਤਾ, ਤੇ ਬਾਈ ਨਾਲ ਗੱਲਬਾਤ ਕਰ ਲਿਓ।
ਹਾਂਜੀ।
ਤੇ ਬਾਈ ਦਾ ਹੁਣ ਕਿੱਥੇ ਕੰਮ ਚੱਲਦਾ ਲੇਟੈਸਟ, ਜੇ ਕਿਸੇ ਨੇ ਦੇਖਣਾ ਆਉਣਾ ਹੋਵੇ।
ਸਾਡਾ ਕੰਮ ਹੁਣ ਸੰਗਰੂਰ ਚਲੀ ਜਾਂਦਾ, ਇੱਕ ਬਰਨਾਲੇ ਨਾਲ ਸੇਖਾ ਪਿੰਡ ਹੈ ਜੀ, ਉੱਥੇ ਚੱਲਦਾ ਪਿਆ ਜੀ ਕੰਮ ਸਾਡਾ।
ਠੀਕ ਹੈ ਜੀ।
ਹਾਂਜੀ।
ਤੇ ਲਓ ਵੀ ਦੋਸਤੋ, ਅੱਗੇ ਬਾਈ ਦਾ ਨੰਬਰ ਦਿੱਤਾ, ਤੁਸੀਂ ਗੱਲਬਾਤ ਕਰ ਸਕਦੇ ਹੋ।
ਹਾਂਜੀ, ਧੰਨਵਾਦ।
ਧੰਨਵਾਦ ਬਾਈ ਜੀ।